ਨਵਾਂ ਸੋਪ ਬਣਾਇਆ ਖਾਸ ਕਰਕੇ ਕੈਂਸਰ ਪੇਸ਼ੈਂਟਸ ਵਾਸਤੇ, ਕਿਉਂਕਿ ਇਹ ਮੇਰੇ ਮਾਈਂਡ ਦੇ ਵਿੱਚ ਬਹੁਤ ਦੇਰ ਤੋਂ ਇਹ ਚੱਲ ਰਹੀ ਸੀ ਚੀਜ਼, ਜਨੂਨ ਸੀਗਾ ਕਿ ਮੈਂ ਇਹ ਬਣਾਉਣਾ ਹੈਗਾ ਵਾ।
ਤੁਸੀਂ UK ਜਾ ਕੇ ਆਏ ਹੋ, ਉੱਥੋਂ ਦੀ ਮਤਲਬ ਕੀ ਨਵਾਂ ਤੁਹਾਨੂੰ ਵੀ ਲੱਗਿਆ? ਪਹਿਲਾਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਨੌਲੇਜ ਸੀਗੀ।
ਕੰਬੀਨੇਸ਼ਨਸ ਬਣਾਉਣੇ ਸਕਿਨ ਦੀ ਟਾਈਪ ਨੂੰ ਦੇਖ ਕੇ, ਉਹ ਮੈਂ ਕਰ ਹੀ ਰਹੀ ਸੀਗੀ, ਲੇਕਿਨ ਮੈਂ ਸਪੈਸ਼ਲੀ ਇਹ ਵਰਕਸ਼ਾਪ ਜਿਹੜੀ ਹੈਗੀ ਹੈ ਉਹ ਅਟੈਂਡ ਕਰਨ ਵਾਸਤੇ UK ਗਈ ਸੀ। ਉਹ ਲਈ ਆਈਸਕ੍ਰੀਮ ਹੈਗੀ ਹੈ, ਪਰ ਇਹ ਸੋਪ ਹੈ, ਖਾਣ ਵਾਲੀ ਨਹੀਂ ਹੈ। ਦੇਖ ਕੇ ਲੱਗਦਾ ਕਿ ਬੱਚਾ ਕੋਈ ਖਾ ਹੀ ਨਾ ਲਵੇ, ਲੇਕਿਨ ਇਹ ਸੋਪ ਹੈ। ਕਿ ਇੱਕ ਦੋ ਚਾਰ ਆਇਲਸ ਯੂਜ਼ ਕਰਕੇ ਹੀ ਸਾਬਣ ਬਣਾਉਂਦੇ ਸੀ, ਲੇਕਿਨ ਹੁਣ ਅਸੀਂ ਆਇਲਸ ਦੇ ਨਾਲ ਬਟਰ ਹੈਗੇ ਨੇ, ਬਟਰ ਜਿਹੜੇ ਨੇ ਉਹਨਾਂ ਨੂੰ ਕਿਸ ਰੇਸ਼ੋ 'ਚ ਪਾਉਣਾ ਹੈ, ਕਿਹੜਾ ਬਟਰ ਪਾਉਣਾ ਹੈਗਾ ਕਿ ਉਹ ਸਕਿਨ ਟਾਈਪ ਦੇ ਨਾਲ ਹੋ ਗਿਆ। ਕ੍ਰੀਏਟਿਵ ਸੋਪਸ ਵੀ ਹੈਗੇ ਨੇ, ਪਲੱਸ ਕੁਛ ਜਿਹੜੇ ਟਰੈਡੀਸ਼ਨਲ ਹੈਗੇ ਨੇ ਉਹ ਸੋਪਸ ਹੈ, ਪਲੱਸ ਜੋ ਮੈਂ ਹੁਣ ਇਸ ਟਾਈਮ ਸਿੱਖ ਕੇ ਆਈ ਹਾਂ ਨਵੀਆਂ ਟੈਕਨੀਕਸ ਸਕਦੇ, ਤਾਂ ਬਾਲਾਂ ਦੇ ਅੰਦਰ ਥੋੜ੍ਹਾ ਜਿਹਾ ਮੋਇਸਚਰ ਰਹਿ ਜਾਂਦਾ, ਜਿਹਦੇ ਕਰਕੇ ਜੜ੍ਹਾਂ ਜਿਹੜੀਆਂ ਨੇ ਨਰਮ ਹੋ ਜਾਂਦੀਆਂ ਨੇ ਔਰ ਬਾਲ ਜਿਹੜੇ ਹੈਗੇ ਨੇ ਜਦੋਂ ਅਸੀਂ ਕੰਘੀ ਮਾਰਦੇ ਹਾਂ ਗਿਰਦੇ।
ਸਤਿ ਸ਼੍ਰੀ ਅਕਾਲ ਜੀ, punjabislifestyle ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ, ਬਹੁਤ ਸੋਹਣੇ ਹੋਵੋਗੇ ਤੇ ਹੋਰ ਵੀ ਸੋਹਣਾ ਬਣਾਉਣ ਲਈ ਅੱਜ ਤੁਹਾਡੇ ਸਾਹਮਣੇ ਇਹ ਵੀਡੀਓ ਆ ਚੁੱਕੀ ਹੈ। ਸੀਮਾ ਡਾਵਰ ਜੀ, ਜਿਨ੍ਹਾਂ ਦੀ ਆਪਾਂ ਪਹਿਲਾਂ ਵੀ ਵੀਡੀਓ ਕੀਤੀ ਸੀਗੀ ਔਰ ਦੁਬਾਰਾ ਵੀਡੀਓ ਕਰਨ ਦਾ ਮਕਸਦ ਇਹ ਬਣਿਆ ਕਿ ਹੁਣ ਉਹ ਬਾਹਰ ਜਾ ਕੇ ਆਏ ਨੇ ਤੇ ਨਵੀਆਂ ਚੀਜ਼ਾਂ ਵੀ ਤੁਹਾਡੇ ਯਾਨੀ ਬਿਊਟੀ ਪ੍ਰੋਡਕਟਸ ਦੇ ਵਿੱਚ ਐਡ ਹੋਣਗੀਆਂ ਜਾਂ ਹੋਰ ਨਵਾਂ ਆਪਾਂ ਆਪਣੀ ਸਕਿਨ ਦੇ ਲਈ ਬਹੁਤ ਕੁਛ ਅੱਜ ਕੱਲ੍ਹ ਚੱਲ ਰਿਹਾ। ਸਾਨੂੰ ਹੁੰਦਾ ਕਿ ਬਾਹਰ ਜਾਂਦੇ ਹਾਂ ਟੈਨ ਹੋ ਜਾਂਦੀ ਹੈ ਜਾਂ ਜਿਹਦੀਆਂ ਵੀ ਕੁਛ ਕਸਟਮਾਈਜ਼ ਪ੍ਰੋਬਲਮ ਨੇ ਨਾ, ਉਹ ਵੀ ਅੱਜ ਸੋਲਵ ਹੋਣ ਵਾਲੀਆਂ ਨੇ। ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਤੇ ਫਿਰ ਬਹੁਤ ਸਾਰੀਆਂ ਗੱਲਾਂ ਕਰਨ ਲਈ ਅੱਜ ਮੈਂ ਪਹੁੰਚ ਗਈ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਸਭ ਤੁਹਾਡੀਆਂ ਦੁਆਵਾਂ ਤੇ ਜਿਹੜੇ ਮੇਰੇ ਨਾਲ ਜੁੜੇ ਹੋਏ ਆ ਉਹਨਾਂ ਸਭ ਦੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ ਜੀ।
ਮੈਮ, ਰਿਸਪੌਂਸ ਕਿਵੇਂ ਆਇਆ? ਪਹਿਲਾਂ ਲੋਕਾਂ ਨੇ ਕਿੰਨਾ ਕੁ ਪਿਆਰ ਦਿੱਤਾ ਤੇ ਉਹਨਾਂ ਦੀ ਕੁਐਰੀਜ਼ ਕੀ ਸੀਗੀਆਂ?
ਪਹਿਲੇ ਵੀ ਮੈਨੂੰ ਬਹੁਤ ਜ਼ਿਆਦਾ ਕਾਲਸ ਵੀ ਆਈਆਂ ਨੇ। ਕਾਲਸ ਤੋਂ ਬਾਅਦ ਰਾਦਰ ਮੇਰਾ ਜੋ ਮਕਸਦ ਹੈਗਾ ਉਹ ਪੂਰਾ ਹੋ ਗਿਆ। ਉਹ ਕਿਵੇਂ ਕਿ ਵੀ ਮੈਂ ਕੋਈ ਵੀ ਕਿਸੇ ਵੀ ਕਸਟਮਰ ਨਾਲ ਜਿਹਦੀ ਮੈਨੂੰ ਕਾਲ ਆਉਂਦੀ ਹੈਗੀ ਹੈ, ਮੈਂ ਪਰਸਨਲੀ ਗੱਲ ਕਰਕੇ ਫਿਰ ਉਸ ਪ੍ਰੋਡਕਟ ਦੇ ਬਾਰੇ ਉਹਨਾਂ ਨੂੰ ਦੱਸਣਾ, ਉਹਨਾਂ ਦੀ ਸਕਿਨ ਦਾ ਪੁੱਛਣਾ, ਉਹ ਮੇਰਾ ਇੱਕ ਮੇਨ ਮਕਸਦ ਸੀ ਜਿਹੜਾ ਕਿ ਮੇਰਾ ਪੂਰਾ ਹੋ ਗਿਆ।
ਪੂਰਾ ਹੋ ਗਿਆ। ਤੇ ਉਹਨਾਂ ਨੂੰ ਕੀ ਹੁੰਦਾ ਸੀਗਾ, ਮਤਲਬ ਕਿ ਕੋਈ ਸਕਿਨ ਦੇ ਰਿਲੇਟਿਡ ਪ੍ਰੋਬਲਮ ਲੱਗਦੀ ਸੀ, ਹੇਅਰ ਦੇ ਰਿਲੇਟਿਡ, ਯਾਨੀ ਕੁਐਰੀਜ਼ ਕੀ ਸੀਗੀਆਂ ਉਹਨਾਂ ਦੀਆਂ?
ਬਹੁਤ ਟਾਈਪ ਦੀਆਂ ਕੁਐਰੀਜ਼ ਹੈਗੀਆਂ ਨੇ। ਆਪਾਂ ਆਪਣੀ ਬਾਡੀ ਦੇ ਹੈੱਡ ਤੋਂ ਲੈ ਕੇ ਟੋ ਤੱਕ ਚੱਲੀਏ ਤਾਂ ਬਾਡੀ ਦੇ ਜਿੰਨੇ ਪਾਰਟਸ ਹੈਗੇ ਨੇ, ਹਰ ਚੀਜ਼ ਹਰ ਪਾਰਟ ਦੇ ਲਈ ਕੁਛ ਨਾ ਕੁਛ ਪ੍ਰੋਡਕਟ ਹੈਗਾ। ਔਰ ਜਦੋਂ ਵੀ ਮੈਂ ਆਪਣੇ ਕਸਟਮਰਸ ਦੇ ਨਾਲ ਗੱਲ ਕਰਦੀ ਹਾਂ ਜਾਂ ਉਹਨਾਂ ਦੀਆਂ ਕਾਲਸ ਆਉਂਦੀਆਂ ਨੇ, ਤਾਂ ਮੇਰੀ ਕੁਐਰੀ ਹੁੰਦੀ ਹੈ ਅਤੇ ਕੁਛ ਉਹਨਾਂ ਦੀਆਂ ਕੁਐਰੀਜ਼ ਹੁੰਦੀਆਂ ਨੇ ਜਿਨ੍ਹਾਂ ਦੇ ਜਵਾਬ ਮੈਂ ਦੇਣੇ ਹੁੰਦੇ ਉਹਨਾਂ ਨੂੰ। ਤਾਂ ਉਹਦੇ 'ਚ ਬਾਲਾਂ ਤੋਂ ਲੈ ਕੇ ਪੈਰਾਂ ਤੱਕ ਆਪਣੇ ਕੋਲ ਹਰ ਚੀਜ਼ ਹੈਗੀ ਹੈ। ਅੱਜ ਕੱਲ੍ਹ ਜੋ ਸਮੱਸਿਆ ਚੱਲ ਰਹੀ ਹੈ ਜ਼ਿਆਦਾਤਰ ਜਿਹੜੀ ਹੈ ਪੋਲਿਊਸ਼ਨ ਹੋਣ ਕਰਕੇ ਜਾਂ ਨਿਊਟਰੀਐਂਟਸ ਦੀ ਘਾਟ ਹੋਣ ਕਰਕੇ ਬਾਲ ਜਿਹੜੇ ਹੈਗੇ ਨੇ ਜਲਦੀ ਸਫੇਦ ਹੋ ਰਹੇ ਹੈ ਜਾਂ ਬਾਲ ਜਲਦੀ ਗਿਰ ਰਹੇ ਹੈਗੇ ਹੈ।
ਡੈਂਡਰਫ ਬਹੁਤ ਜ਼ਿਆਦਾ ਹੋ ਰਹੀ ਹੈਗੀ ਹੈ। ਪਲੱਸ ਹੁਣ ਜਿਵੇਂ ਵਿੰਟਰਸ ਆ ਰਹੀਆਂ ਨੇ, ਉਹਦੇ ਵਿੱਚ ਖਾਸ ਕਰਕੇ ਹੱਥ ਅਤੇ ਪੈਰ ਜਿਹੜੇ ਹੈਗੇ ਨੇ, ਉਹ ਲੋਕਾਂ ਦੇ ਫਟ ਜਾਂਦੀਆਂ ਅੱਡੀਆਂ, ਉਹਨਾਂ ਦੇ ਲਈ, ਹਾਂ, ਉਹਨਾਂ ਦੇ ਲਈ ਵੀ ਮੈਂ ਮਤਲਬ ਨਵੀਂ ਚੀਜ਼ ਲੈ ਕੇ ਆਈ ਹਾਂ।
ਮੈਮ, ਤੁਸੀਂ UK ਜਾ ਕੇ ਆਏ ਹੋ, ਉੱਥੋਂ ਦੀ ਮਤਲਬ ਕੀ ਨਵਾਂ ਤੁਹਾਨੂੰ ਵੀ ਲੱਗਿਆ? ਪਹਿਲਾਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਨੌਲੇਜ ਸੀਗੀ, ਜਿੰਨਾ ਕੁ ਮੈਂ ਸਮਝਿਆ, ਮੈਨੂੰ ਹੁੰਦਾ ਸੀਗਾ ਕਿ ਅੱਛਾ, ਇੱਦਾਂ ਵੀ ਹੁੰਦਾ, ਸਕਿਨ ਦਾ ਆ ਵੀ ਧਿਆਨ ਰੱਖਣਾ ਪੈਂਦਾ, ਤੇ ਹੋਰ ਵੀ ਕੁਝ ਨਵਾਂ ਪਤਾ ਲੱਗਿਆ ਉੱਥੇ ਜਾ ਕੇ?
ਇਸ ਤਰ੍ਹਾਂ ਹੈ ਕਿ ਇਹ ਜਿਹੜਾ ਫੀਲਡ ਹੈਗਾ, ਬਹੁਤ ਜ਼ਿਆਦਾ ਇਹ ਵਾਸਟ ਹੈਗਾ, ਵਾਈਡ ਹੈਗਾ ਵਾ। ਇਹਦੇ ਵਿੱਚ ਹਰ ਦਿਨ ਕੁਛ ਨਾ ਕੁਛ ਨਵਾਂ ਤੁਹਾਡੇ ਸਾਹਮਣੇ ਇੱਕ ਚੈਲੰਜ ਆਉਂਦਾ ਹੈਗਾ। ਸੋ ਉਸ ਚੈਲੰਜ ਨੂੰ ਮੱਦੇਨਜ਼ਰ ਰੱਖਦੇ ਹੋਏ ਆਲਰੇਡੀ ਮੇਰੇ ਕੋਲੋਂ ਬਣਾਉਣ ਦਾ ਤਰੀਕਾ, ਚੀਜ਼ਾਂ ਦੇ ਪਰਮੋਟੇਸ਼ਨ ਕੰਬੀਨੇਸ਼ਨਸ ਬਣਾਉਣੇ, ਸਕਿਨ ਦੀ ਟਾਈਪ ਨੂੰ ਦੇਖ ਕੇ ਉਹ ਮੈਂ ਕਰ ਹੀ ਰਹੀ ਸੀਗੀ, ਲੇਕਿਨ ਮੈਂ ਸਪੈਸ਼ਲੀ ਇਹ ਵਰਕਸ਼ਾਪ ਜਿਹੜੀ ਹੈਗੀ ਹੈ, ਉਹ ਅਟੈਂਡ ਕਰਨ ਵਾਸਤੇ UK ਗਈ ਸੀ। ਉੱਥੇ UK ਦੇ ਵਿੱਚ ਜਿਹੜਾ ਬਿਲੀ ਰਿੱਕੀ ਕਰਕੇ ਇੱਕ ਵਿਲੇਜ ਹੈਗਾ, ਉੱਥੇ ਪਰਟੀਕੂਲਰਲੀ ਕੀ ਹੈਗੀਆਂ ਕਿ ਟ੍ਰੇਨਿੰਗਸ ਲੱਗਦੀਆਂ ਜਾਂ ਵਰਕਸ਼ਾਪਸ ਲੱਗਦੀਆਂ ਨੇ। ਤਾਂ ਮੈਂ ਜੋ ਕੰਮ ਕਰ ਰਹੀ ਸੀ, ਮੇਰੇ ਉਹ ਕੰਮ ਦੀ ਐਪਰੀਸੀਏਸ਼ਨ ਵੀ ਉੱਥੇ ਹੋਈ ਕਿ ਵੀ ਮੈਂ ਆਲਰੇਡੀ ਬਹੁਤ ਅੱਛਾ ਮਤਲਬ ਆਪਣੇ ਸਿਸਟਮ ਦੇ ਨਾਲ ਕੰਮ ਕਰ ਰਹੀ ਹਾਂ, ਪਲੱਸ ਉਹਦੇ ਨਾਲ ਨਾਲ ਮੈਨੂੰ ਕੁਛ ਹੋਰ ਚੀਜ਼ਾਂ ਦੀ ਨੌਲੇਜ ਜਿਹੜੀ ਐਡਵਾਂਸ ਹੈਗੀ ਹੈ, ਉਹ ਸਿੱਖਣ ਦਾ ਮੌਕਾ ਮਿਲਿਆ। ਜਿੱਦਾਂ ਕਿ ਅਸੀਂ ਬਹੁਤ ਸਾਰੇ ਆਇਲਸ ਜਿਹੜੇ ਹੈਗੇ ਆ, ਪੁਰਾਣੇ ਟਾਈਮ ਦੇ ਵਿੱਚ ਲੋਕ ਇੱਕ, ਦੋ, ਚਾਰ ਆਇਲਸ ਯੂਜ਼ ਕਰਕੇ ਹੀ ਸਾਬਣ ਬਣਾਉਂਦੇ ਸੀ, ਲੇਕਿਨ ਹੁਣ ਅਸੀਂ ਆਇਲਸ ਦੇ ਨਾਲ ਬਟਰ ਹੈਗੇ ਨੇ, ਬਟਰ ਜਿਹੜੇ ਨੇ ਉਹਨਾਂ ਨੂੰ ਕਿਸ ਰੇਸ਼ੋ 'ਚ ਪਾਉਣਾ ਹੈ, ਕਿਹੜਾ ਬਟਰ ਪਾਉਣਾ ਹੈਗਾ ਕਿ ਉਹ ਸਕਿਨ ਟਾਈਪ ਦੇ ਨਾਲ ਹੋ ਗਿਆ, ਪਲੱਸ ਐਡੀਟਿਵਸ ਹੋ ਗਏ, ਪਲੱਸ ਆਇਲਸ ਹੋ ਗਏ, ਪਲੱਸ ਸਾਬਣਾਂ ਦੇ ਵਿੱਚ ਬਹੁਤ ਸਾਰੇ ਕਸਟਮਰ ਜਿਵੇਂ ਕ੍ਰੀਏਟੀਵਿਟੀ ਮੰਗਦੇ ਹੈਗੇ ਨੇ, ਉਸ ਹਿਸਾਬ ਨਾਲ ਵੀ ਚੀਜ਼ਾਂ ਨੂੰ ਦੇਖਿਆ ਜਾਏ ਤਾਂ ਉਹ ਸਾਰੀ ਟੈਕਨੀਕਸ ਦੇ ਵਿੱਚ ਜਿਹੜਾ ਹੈਗਾ ਥੋੜ੍ਹਾ ਮੈਂ ਐਡਵਾਂਸ ਉਹਨਾਂ ਤੋਂ ਉੱਥੋਂ ਸਿੱਖ ਕੇ ਆਈ ਹਾਂ।
ਮੈਮ, ਦਿਖਾ ਸਕਦੇ ਹੋ ਸਾਨੂੰ ਇੱਕ? ਨਾ ਮੈਨੂੰ ਇਹ ਮੈਂ ਪਰਸਨਲੀ ਪੁੱਛਣਾ ਚਾਹੁੰਦੀ ਹਾਂ, ਇਹ ਤਾਂ ਲੱਗ ਹੀ ਰਿਹਾ ਕਿ ਆਪਾਂ ਓਸ਼ਨ ਨੂੰ ਦੇਖ ਰਹੇ ਹਾਂ, ਇਹਦੇ ਬਾਰੇ ਪਲੀਜ਼।
ਜਿਹੜਾ ਸੋਪ ਹੈਗਾ, ਇਹ ਬੀਚ ਸੋਪ ਹੈ। ਇਹਦੇ ਵਿੱਚ ਅਸੀਂ ਤਿੰਨ ਕਨਸੈਪਟ ਲੈ ਕੇ ਚੱਲ ਰਹੇ ਹਾਂ। ਇੱਕ ਤਾਂ ਪਾਣੀ ਦੀਆਂ ਵੇਵਸ ਹੈਗੀਆਂ ਨੇ, ਦੂਸਰਾ ਇਹ ਵਾਟਰ ਦਾ ਕਨਸੈਪਟ ਹੈਗਾ ਵਾ, ਤੀਸਰਾ ਥੋੜ੍ਹਾ ਜਿਹਾ ਅਸੀਂ ਉੱਪਰ ਨੂੰ ਦੇਖੀਏ ਤੇ ਥੋੜ੍ਹਾ ਸਕਾਈ ਦਾ ਵੀ ਕਨਸੈਪਟ ਹੈਗਾ। ਸੋ ਉਹ ਚੀਜ਼ ਨੂੰ ਲੈ ਕੇ ਮੈਂ ਇਹ ਬਣਾਇਆ ਹੈਗਾ।
ਮੈਮ, ਜਿਨ੍ਹਾਂ ਨੇ ਇੱਕ ਨਵਾਂ ਘਰ ਬਣਾਇਆ ਔਰ ਉਹਨਾਂ ਨੂੰ ਹੈ ਕਿ ਸਾਡੇ ਵਾਸ਼ਰੂਮ 'ਚ ਨਾ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਪਈਆਂ ਹੋਣ, ਉਹ ਲੱਗਣ ਅੱਛੀਆਂ ਕਿ ਕੋਈ ਵੀ ਬਾਹਰੋਂ ਆਵੇ, ਉਹਨਾਂ ਨੂੰ ਵੀ ਅੱਛਾ ਫੀਲ ਹੋਵੇ ਕਿ ਬੜੀ ਅੱਛੀ ਚੀਜ਼ਾਂ ਨੇ, ਤੇ ਉਹ ਵੀ ਤੁਹਾਡੇ ਤੋਂ ਖਰੀਦ ਸਕਦੇ ਨੇ, ਹੈ ਨਾ?
ਬਿਲਕੁਲ, ਬਿਲਕੁਲ ਖਰੀਦ ਸਕਦੇ ਹੈਗੇ ਨੇ। ਉਹਨਾਂ ਦੇ ਲਈ ਵੀ ਕ੍ਰੀਏਟਿਵ ਸੋਪਸ ਵੀ ਹੈਗੇ ਨੇ, ਪਲੱਸ ਕੁਛ ਜਿਹੜੇ ਟ੍ਰੈਡੀਸ਼ਨਲ ਹੈਗੇ ਨੇ ਉਹ ਸੋਪਸ ਹੈ, ਪਲੱਸ ਜੋ ਮੈਂ ਹੁਣ ਇਸ ਟਾਈਮ ਸਿੱਖ ਕੇ ਆਈ ਹਾਂ ਨਵੀਆਂ ਟੈਕਨੀਕਸ, ਉਹ ਵੀ ਮੈਂ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਟੈਕਨੀਕਸ ਨੂੰ ਯੂਜ਼ ਕਰਕੇ ਵੀ ਮੈਂ ਆਪਣੇ ਕਸਟਮਰਸ ਨੂੰ, ਮੇਰਾ ਦਿਲ ਕਰਦਾ ਕਿ ਮੈਂ ਉਹਨਾਂ ਨੂੰ ਹੋਰ ਜ਼ਿਆਦਾ ਚੰਗੀ ਸਰਵਿਸ ਦਿਆਂ।
ਇਹ ਮੈਮ ਬੱਚਿਆਂ ਲਈ ਆਈਸਕ੍ਰੀਮ ਹੈ?
ਇਹ ਬੱਚਿਆਂ ਲਈ ਆਈਸਕ੍ਰੀਮ ਹੈਗੀ ਹੈ, ਪਰ ਇਹ ਸੋਪ ਹੈ, ਖਾਣ ਵਾਲੀ ਨਹੀਂ ਹੈ। ਦੇਖ ਕੇ ਲੱਗਦਾ ਕਿ ਬੱਚਾ ਕੋਈ ਖਾ ਹੀ ਨਾ ਲਵੇ।
ਲੇਕਿਨ ਇਹ ਸੋਪ ਹੈ।
ਠੀਕ ਹੈ ਮੈਮ, ਨਵਾਂ ਜਿੱਦਾਂ ਤੁਸੀਂ ਕਿਹਾ ਕਿ ਉੱਥੋਂ ਦੀ ਲੈ ਕੇ ਆਏ ਹੋ, ਤਾਂ ਉਹ ਨਵੀਆਂ ਚੀਜ਼ਾਂ ਕਿਹੜੀਆਂ-ਕਿਹੜੀਆਂ ਨੇ?
ਦੇਖੋ, ਨਵੀਆਂ ਚੀਜ਼ਾਂ ਦੇ ਵਿੱਚ ਸੋਪਸ ਹੈਗੇ ਨੇ, ਪਲੱਸ ਕੁਛ ਮੈਂ ਜਿਹੜੀਆਂ ਵੈਕਸ ਮੈਲਟਸ ਹੈਗੀਆਂ ਨੇ, ਕਿਉਂਕਿ ਅੱਗੇ ਸਰਦੀਆਂ ਆ ਰਹੀਆਂ ਨੇ ਤੇ ਆਪਾਂ ਘਰ 'ਚ ਜਦੋਂ ਜਾਂਦੇ ਹਾਂ, ਘਰ ਬੰਦ ਹੁੰਦੇ ਨੇ ਨੋਰਮਲੀ, ਤੇ ਇੱਕਦਮ ਘਰ 'ਚ ਵੜੀਏ ਤਾਂ ਬੜਾ ਬੰਦ ਬੰਦ ਜਿਹਾ ਲੱਗਦਾ। ਸੋ ਉਹਨੂੰ ਥੋੜ੍ਹਾ ਜਿਹਾ ਫਰੈਗਰੈਂਸ ਦੇ ਕੰਸੈਪਟ ਨੂੰ ਰੱਖਦੇ ਹੋਏ ਮੈਂ ਕੁਛ ਵੈਕਸ ਮੈਲਟਸ ਜਿਹੜੀਆਂ ਹੈਗੀਆਂ ਨੇ, ਉਹ ਉੱਥੋਂ ਸਿੱਖੀਆਂ ਵੀ ਨੇ ਔਰ ਆ ਕੇ ਕੁਛ ਮੈਂ ਸੈਂਪਲ ਉਹਦਾ ਬਣਾਇਆ। ਔਰ ਇਹ ਜਿਹੜਾ ਚੱਲ ਰਿਹਾ ਇਸ ਟਾਈਮ ਡਿਫਿਊਜ਼ਰ ਦੇ ਅੰਦਰ, ਇਹ ਇਹੀ ਵਾਲੀ ਵੈਕਸ ਮੈਲਟ ਪਾਈ ਹੋਈ ਹੈ ਮੈਂ ਔਰ ਥੱਲੇ ਟੀ ਲਾਈਟ ਕੈਂਡਲ ਚੱਲ ਰਹੀ ਹੈ। ਉਹਦੀ ਹੀਟ ਦੇ ਨਾਲ ਇਹ ਜਿਹੜੀਆਂ ਵੈਕਸ ਮੈਲਟਸ ਹੈਗੀਆਂ ਨੇ, ਇਹ ਮੈਲਟ ਹੋਣਗੀਆਂ ਔਰ ਇਹ ਫਰੈਗਰੈਂਸ ਜਿਹੜੀ ਹੈਗੀ ਹੈ ਪੂਰੇ ਘਰ 'ਚ ਆਏਗੀ।
ਬਹੁਤ ਅੱਛੀ ਆ ਰਹੀ ਹੈ। ਇਦਾਂ ਨਹੀਂ ਕਿ ਵੀਡੀਓ ਬਣ ਰਹੀ ਤਾਂ ਮੈਂ ਕਹਿ ਰਹੀ ਹਾਂ, ਬਟ ਮੈਂ ਇੱਥੇ ਬੈਠੀ ਹਾਂ ਔਰ ਬਹੁਤ ਹੀ ਜ਼ਿਆਦਾ ਵਧੀਆ ਫਰੈਗਰੈਂਸ ਜਿਹੜੀ ਉਹ ਆ ਰਹੀ ਹੈ।
ਪਲੱਸ ਇਹਦੇ ਨਾਲ ਨਾਲ ਇੱਕ ਮੈਂ ਇਹ ਆਫਟਰ ਸ਼ੇਵ ਬਾਮ ਜਿਹੜੀ ਹੈਗੀ ਹੈ, ਉਹ ਉੱਥੋਂ ਉਹਨਾਂ ਕੋਲੋਂ ਸਿੱਖੀ ਹੈ ਔਰ ਮੈਂ ਜੈਂਟਸ ਲਈ ਹੈ ਔਰ ਇਹ ਮੈਂ ਬਣਾਈ ਹੈ ਬਾਮ।
ਇਹਦੇ ਫਾਇਦੇ ਕੀ ਹੋਣਗੇ?
ਇਹਦੇ ਫਾਇਦੇ ਇਸ ਤਰ੍ਹਾਂ ਕਿ ਜਦੋਂ ਆਪਾਂ ਮੈਨਸ ਜਿਹੜੇ ਹੈਗੇ ਨੇ ਸ਼ੇਵ ਕਰਦੇ ਆ ਨੋਰਮਲੀ, ਪਹਿਲੇ ਪੁਰਾਣੇ ਅਗਰ ਟਾਈਮ ਨੂੰ ਅਸੀਂ ਦੇਖੀਏ ਤਾਂ ਉਦੋਂ ਜ਼ਿਆਦਾ ਜ਼ਿਆਦਾ ਫਟਕੜੀ, ਜਿਹਨੂੰ ਐਲਮ ਕਹਿੰਦੇ ਆ, ਉਹ ਸ਼ੇਵ ਕਰਨ ਤੋਂ ਬਾਅਦ ਉਹ ਅਪਲਾਈ ਕਰਦੇ ਸੀਗੇ ਕਿ ਜਿਹੜੇ ਕੱਟ ਹੈਗੇ ਉਹਦੇ ਤੇ ਕੋਈ ਇਨਫੈਕਸ਼ਨ ਨਾ ਹੋਵੇ, ਉਹਨੂੰ ਕੰਟਰੋਲ ਕਰਨ ਵਾਸਤੇ। ਪਰ ਉਹਦੇ ਨਾਲ ਕੀ ਸੀਗਾ ਕਿ ਸਕਿਨ ਜਿਹੜੀ ਸੀਗੀ ਉਹ ਡਰਾਈ ਹੁੰਦੀ ਸੀਗੀ। ਪਰ ਇਹ ਜਿਹੜੀ ਬਾਮ ਹੈਗੀ, ਇਹਦੇ ਅੰਦਰ ਆਇਲਸ ਹੈ, ਇਹਦੇ ਅੰਦਰ ਬਟਰਸ ਹੈਗੇ ਨੇ, ਪਲੱਸ ਉਹ ਜਿਹੜਾ ਫਟਕੜੀ ਵਾਲਾ ਕੰਸੈਪਟ ਹੈਗਾ ਉਹ ਵੀ ਇਹਦੇ ਵਿੱਚ ਹੈਗਾ, ਤਾਂ ਕਿ ਇਹ ਤੁਹਾਡੀ ਜਿਹੜੀ ਸਕਿਨ ਹੈਗੀ ਆਫਟਰ ਸ਼ੇਵ, ਉਹ ਬਿਲਕੁਲ ਇੱਕਦਮ ਸਮੂਥ ਹੋ ਜਾਏਗੀ ਉਹਦੇ।
ਮੈਮ, ਤੇ ਜਿਹੜੇ ਬਟਰਸ ਨੇ ਉਹ ਵੀ ਹੁਣ ਤੁਸੀਂ ਬਾਹਰਲੇ ਯੂਜ਼ ਕਰ ਰਹੇ ਹੋ?
ਹਾਂ, ਮੈਂ ਉੱਥੋਂ ਹੀ ਮੰਗਵਾ ਵੀ ਉੱਥੋਂ ਰਹੀ ਹਾਂ, ਜਦੋਂ ਜਾਂਦੀ ਹਾਂ ਉਦੋਂ ਲੈ ਕੇ ਵੀ ਉੱਥੋਂ ਹੀ ਆਉਂਦੀ ਹਾਂ। ਔਰ ਉਹੀ ਮੈਂ ਆਪਣੇ ਜਿਹੜੀਆਂ ਕਰੀਮਸ ਹੈਗੀਆਂ ਨੇ ਜਾਂ ਜਿਹੜੇ ਆਇਲਸ ਵੀ ਉੱਥੋਂ ਮੈਂ ਲੈ ਕੇ ਆਉਂਦੀ ਹਾਂ। ਜਿਵੇਂ ਸੋਪਸ ਦੇ ਵਿੱਚ ਵੀ ਮੈਂ ਉਹੀ ਬਟਰਸ ਯੂਜ਼ ਕਰਦੀ ਹੈਗੀ ਹਾਂ, ਤਾਂ ਕਿ ਇਹਨਾਂ ਦਾ ਜਿਹੜਾ ਮੋਇਸਚਰ ਹੈਗਾ ਉਹ ਜ਼ਿਆਦਾ ਰਹਿੰਦਾ ਔਰ ਸਕਿਨ ਜਿਹੜੀ ਹੈਗੀ ਮੁਲਾਇਮ ਹੋ ਜਾਂਦੀ।
ਇੱਕ ਨਾ ਮੇਨ ਪੁਆਇੰਟ ਦੱਸ ਦਿਓ, ਉਹਨਾਂ ਨੂੰ ਲੱਗ ਰਿਹਾ ਹੋਗਾ ਕਿਤੇ ਕੈਮੀਕਲ ਤਾਂ ਨਹੀਂ ਯੂਜ਼ ਕਰ ਰਹੇ ਕੁਛ ਹੀ, ਉਹਨਾਂ ਨੂੰ ਦੱਸ ਦਿਓ ਕਿ ਪੂਰਾ ਨੈਚੁਰਲ ਹੀ ਹੈ।
ਇਹ ਦੇਖੋ, ਜਿਹੜੇ ਕਲਰਸ ਵੀ ਤੁਹਾਨੂੰ ਦਿਖ ਰਹੇ ਆ ਨਾ ਇੱਥੇ, ਇਹਦੇ 'ਚ ਸਵਾਏ ਬੱਚਿਆਂ ਦੇ ਸੋਪਸ ਨੂੰ ਛੱਡ ਕੇ, ਕਿਉਂਕਿ ਉਹ ਸਾਨੂੰ ਥੋੜ੍ਹੇ ਜਿਹੇ ਅਟਰੈਕਟਿਵ ਬਣਾਉਣੇ ਪੈਂਦੇ ਹੈਗੇ ਨੇ, ਅਦਰਵਾਈਜ਼ ਤੁਸੀਂ ਇਹ ਸੋਪਸ ਦੇ ਜਾਂ ਚੀਜ਼ਾਂ ਦੇ ਕਲਰਸ ਦੇਖੋਗੇ ਤੇ ਤੁਹਾਨੂੰ ਬਿਲਕੁਲ ਨੈਚੁਰਲ ਦਿਖ ਰਹੇ ਹੈਗੇ। ਅਗਰ ਮੈਂ ਇਹਦੇ 'ਚ ਕਲਰ ਕੋਈ ਪਾਉਂਗੀ ਤਾਂ ਉਹ ਆਟੋਮੈਟਿਕਲੀ ਤੁਹਾਨੂੰ ਦਿਖੇਗਾ ਵੀ ਇਹ ਰੰਗ ਪਾਇਆ ਗਿਆ ਹੈਗਾ ਵਾ, ਠੀਕ ਹੈ। ਸੋ ਉਹਨਾਂ ਚੀਜ਼ਾਂ ਨੂੰ ਅਵੋਇਡ ਕਰਦੀ ਮੈਂ ਇੱਕ ਨਵਾਂ ਸੋਪ ਉੱਥੋਂ ਵੀ ਥੋੜ੍ਹਾ ਉਹਨਾਂ ਕੋਲ ਕੰਸੈਪਟ ਸਿੱਖਿਆ ਸੀਗਾ ਔਰ ਇਹ ਮੈਂ ਨਵਾਂ ਸੋਪ ਬਣਾਇਆ ਖਾਸ ਕਰਕੇ ਕੈਂਸਰ ਪੇਸ਼ੈਂਟਸ ਵਾਸਤੇ, ਕਿਉਂਕਿ ਇਹ ਮੇਰੇ ਮਾਈਂਡ ਦੇ ਵਿੱਚ ਬਹੁਤ ਦੇਰ ਤੋਂ ਇਹ ਚੱਲ ਰਹੀ ਸੀ ਚੀਜ਼, ਜਨੂੰਨ ਸੀਗਾ ਕਿ ਮੈਂ ਇਹ ਬਣਾਉਣਾ ਹੈਗਾ ਵਾ।
ਇਹ ਕੈਂਸਰ ਪੇਸ਼ੈਂਟਸ ਦਾ ਨਾਰਮਲੀ ਕੀ ਹੈ, ਰੇਡੀਏਸ਼ਨ ਹੁੰਦੀ ਹੈ, ਉਹਨਾਂ ਦੀਆਂ ਕੀਮੋਥੈਰੇਪੀ ਹੁੰਦੀ ਹੈ, ਤੋ ਉਹ ਥੈਰੇਪੀਜ਼ ਦੇ ਨਾਲ ਪਲੱਸ ਜਿਹੜੀਆਂ ਮੈਡੀਸਨਸ ਹੁੰਦੀਆਂ ਇੰਨੀਆਂ ਸਟਰੋਂਗ ਹੁੰਦੀਆਂ ਵਾਇਰਸ ਨੂੰ ਕਿਲ ਕਰਨ ਵਾਸਤੇ। ਤੇ ਮੈਂ ਇਹ ਉਹਦੇ ਨਾਲ ਕੀ ਹੁੰਦਾ ਕਿ ਸਕਿਨ ਜਿਹੜੀ ਹੈਗੀ ਹੈ ਉਹਦੀ ਸਕੇਲਸ ਉਤਰਨੀਆਂ ਸ਼ੁਰੂ ਹੋ ਜਾਂਦੀਆਂ ਨੇ, ਡਰਾਈਨੈਸ ਬਹੁਤ ਹੁੰਦੀ ਹੈਗੀ ਹੈ, ਔਰ ਕਈ ਲੋਕ ਹੈਗੇ ਉਹਨਾਂ ਦੇ ਕਰੈਕਸ ਵੀ ਆ ਜਾਂਦੇ ਨੇ, ਈਵਨ ਬਲੱਡ ਜਿਹੜਾ ਊਜ਼ ਕਰਦਾ। ਸੋ ਉਹ ਮੇਰੇ ਮਾਇੰਡ 'ਚ ਸੀ ਵੀ ਮੈਂ ਇਸ ਚੀਜ਼ ਦੇ ਲਈ ਕੁਛ ਨਾ ਕੁਛ ਕਰਨਾ ਹੈਗਾ। ਸੋ ਇਹ ਸੋਪ ਜਿਹੜਾ ਬਣਾਇਆ, ਇਹ 100% ਜਿਹੜਾ ਹੈਗਾ ਬਟਰਸ ਔਰ ਆਇਲਸ ਹੈ, ਪਲੱਸ ਇਹਨੂੰ ਸਕਿਨ ਨੂੰ ਸਮੂਥ ਰੱਖਣ ਵਾਸਤੇ ਇਹਦੇ 'ਚ ਸੰਦਲ ਪਾਊਡਰ ਪਾਇਆ। ਤੁਸੀਂ ਇਹਦੀ ਫਰੈਗਰੈਂਸ ਲੈ ਕੇ ਵੀ ਦੇਖੋ ਤੇ ਤੁਹਾਨੂੰ ਸੰਦਲ ਦਾ ਹੀ ਜਿਹੜਾ ਹੈਗਾ ਆ ਰਹੀ ਇਹਦੇ 'ਚ ਸਮੈਲ ਨਾ।
ਤੇ ਯਾਨੀ ਇਹ ਕੈਂਸਰ ਪੇਸ਼ੈਂਟਸ ਲਈ ਮੈਮ ਇਹ ਬਹੁਤ ਵਧੀਆ, ਇੱਕ ਤਾਂ ਕਹਿ ਰਹੇ ਹਾਂ ਕਿ ਪੁੰਨ ਦਾ ਕੰਮ ਹੀ ਕਰ ਦਿੱਤਾ ਤੁਸੀਂ ਉਹਨਾਂ ਲਈ, ਹੈ ਨਾ ਕਿ ਨਹੀਂ, ਬਹੁਤ ਅੱਛੀ ਗੱਲ।
ਹਾਂਜੀ, ਤਾਂ ਉਹ ਪਰਮਾਤਮਾ ਜਾਣਦਾ ਹੈ ਜੀ, ਆਪਣਾ ਤਾਂ ਪੁਰਸ਼ਾਰਥ ਕਰਨਾ ਹੈਗਾ ਔਰ ਕੰਮ ਕਰਕੇ ਹੀ ਪਤਾ ਚੱਲਦਾ ਕੋਈ ਕਮੀਆਂ ਪੇਸ਼ੀਆਂ ਹੋਣਗੀਆਂ, ਉਹ ਵੀ ਅਸੀਂ ਹੌਲੀ ਹੌਲੀ ਉਹਨਾਂ ਨੂੰ ਠੀਕ ਕਰਾਂਗੇ।
ਜੀ ਜੀ। ਹੂੰ ਹੂੰ
ਇਸੇ ਲਈ ਮੈਂ UK ਗਈ ਕਿ ਜੇ ਮੇਰੇ ਕੰਮ ਦੇ ਵਿੱਚ ਕੋਈ ਡੈਫੀਸ਼ੀਐਂਸੀ ਹੈਗੀ ਹੈ ਤਾਂ ਮੈਂ ਉਹਨੂੰ ਪੂਰਾ ਕਰ ਸਕਾਂ।
ਹੂੰ
ਤੁਸੀਂ ਇਹ ਦੇਖੋਗੇ, ਇਹ ਸੋਪ ਹੈਗਾ, ਇਹ ਲਾਈਮ ਲੀਨੀਅਰ ਹੈ ਔਰ ਇਹਦੇ 'ਚ ਥੋੜ੍ਹਾ ਜਿਹਾ ਕੌਫੀ ਦਾ ਨਾਲ ਕਲਰ ਹੈਗਾ ਨੈਚੁਰਲ ਜਿਹੜਾ, ਪਰ ਤੁਹਾਨੂੰ ਉੱਪਰ ਲੱਗ ਰਿਹਾ ਕਿ ਇਹਦੇ ਉੱਤੇ ਆਇਲ ਆਇਆ ਹੋਇਆ।
ਹੂੰ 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 ਹੂੰ। ਹਾਂਜੀ।
ਇਹ ਆਇਲ ਔਰ ਬਟਰ ਜਿਹੜੇ ਹੈਗੇ ਨੇ, ਹੁਣੇ ਵੈਦਰ ਚੇਂਜ ਹੋਣਾ, ਇਹ ਸਭ ਠੀਕ ਹੋ ਜਾਣਾ ਕਿਉਂਕਿ ਇਹ ਹਾਲੇ ਫਰੈਸ਼ ਹੈਗਾ ਵਾ।
ਓਕੇ।
ਪਰ ਮੈਂ ਇਹ ਚੀਜ਼ ਇਸ ਲਈ ਮਤਲਬ ਡਿਸਪਲੇ 'ਤੇ ਰੱਖੀ ਹੈਗੀ ਹੈ ਕਿ ਇਹ ਪਤਾ ਲੱਗੇ ਕਿ ਵੀ ਇੱਥੇ ਕੁਛ ਵੀ ਕੈਮੀਕਲਸ ਨਹੀਂ ਯੂਜ਼ ਹੁੰਦੇ ਹੈਗੇ। ਇਸ ਲਈ ਸਕਿਨ ਦੇ ਲਈ ਜੋ ਆਇਲ ਬਟਰਸ ਚਾਹੀਦੇ ਨੇ, ਉਹੀ ਚੀਜ਼ਾਂ ਹੀ ਯੂਜ਼ ਹੁੰਦੀਆਂ, ਤਾਂ ਕਿ ਇਹ ਤੁਹਾਨੂੰ ਆਹ ਦੇਖੋ, ਦੇਖ ਕੇ ਪਤਾ ਲੱਗ ਰਿਹਾ।
ਬਿਲਕੁਲ ਮੈਮ, ਇੱਕ ਨਾ ਹੁਣ ਜਿੱਦਾਂ ਸਰਦੀਆਂ ਆਉਣ ਵਾਲੀਆਂ, ਸਭ ਨੂੰ ਹੁੰਦਾ ਬਸ ਇੱਕ ਹੈਂਡਸ ਲਈ ਅੱਛੀ ਕਰੀਮ ਹੋਵੇ ਤਾਂ ਕਿ ਬਸ ਉਹ ਲਗਾਉਂਦੇ ਰਹੀਏ, ਬਟ ਉਹ ਇੱਕ ਨਾ ਹੁੰਦੀ ਹੈ ਮਿੱਠੀ ਮਿੱਠੀ ਔਰ ਚਿਪਕਣ ਲੱਗ ਜਾਂਦਾ ਹੱਥ, ਤਾਂ ਉਹਦੇ ਲਈ ਕੁਝ ਤੁਸੀਂ ਡਿਫਰੈਂਟ ਬਣਾਇਆ?
ਹਾਂਜੀ। ਮੈਂ ਦੇਖੋ ਜੀ ਆਹ ਬਣਾਈ ਹੈ ਹੈਂਡ ਐਂਡ ਫੁੱਟ ਕਰੀਮ।
ਠੀਕ ਹੈ।
ਇਹ ਸਪੈਸ਼ਲੀ ਜਿਹੜੇ ਕਰੈਕਸ ਹੈਗੇ ਨੇ ਉਹਨਾਂ ਨੂੰ ਕੰਟਰੋਲ ਕਰਦੀ ਹੈ ਔਰ ਤੁਹਾਡੇ ਜਿਹੜੇ ਪੈਰ ਔਰ ਹੱਥ ਹੈਗੇ ਨੇ, ਇਹਦੇ 'ਚ ਫਰੈਗਰੈਂਸ ਨਹੀਂ ਹੋਈ ਜ਼ਿਆਦਾ,
ਠੀਕ ਹੈ। ਬਟ ਉੱਦਾਂ ਅੱਛੀ ਹੈ।
ਉਸ ਤਰ੍ਹਾਂ ਤੁਸੀਂ ਦੇਖੋ ਮੁਲਾਇਮ ਪੂਰੀ ਹੈ।
ਹੂੰ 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 ਹੂੰ।
ਔਰ ਇਹਨੂੰ ਰਾਤ ਨੂੰ ਸਪੈਸ਼ਲੀ ਤੁਸੀਂ ਪੈਰਾਂ ਦੇ ਉੱਤੇ, ਪੈਰਾਂ ਨੂੰ ਵਾਸ਼ ਕਰੋ ਡਰਾਈ ਕਰਕੇ, ਔਰ ਇਹਨੂੰ ਇਹ ਥੋੜ੍ਹੀ ਜਿਹੀ ਹੈ, ਥੋੜ੍ਹੀ ਜਿਹੀ ਮੈਨੂੰ ਮੈਡੀਸਨਲ ਵੈਲਿਊ ਵੀ ਰੱਖਣੀ ਪੈਂਦੀ ਹੈ, ਕਿਉਂਕਿ ਜਿਹੜੇ ਪੈਰ ਹੈਗੇ ਸਾਡੀ ਬਾਡੀ ਦਾ ਉਹ ਪਾਰਟ ਹੈ ਜਿਹੜਾ ਕਿ ਜ਼ਿਆਦਾਤਰ ਮਿੱਟੀ ਔਰ ਉਹਦੇ ਟੱਚ 'ਚ ਆਉਂਦਾ, ਬਾਕੀ ਬਾਡੀ ਇੰਨੀ ਨਹੀਂ ਆਉਂਦੀ ਜਿੰਨੇ ਪੈਰ ਆਉਂਦੇ, ਇਸ ਲਈ ਥੋੜ੍ਹਾ ਜਿਹਾ ਸਾਨੂੰ ਉਹਦੇ ਲਈ ਕਰਨਾ ਪੈਂਦਾ।
ਇਹ ਮੈਡੀਸਿਨਲ ਹੈ ਥੋੜ੍ਹੀ ਜਿਹੀ, ਹੈ ਨਾ? ਹੂੰ ਹੂੰ। ਨਹੀਂ ਮੈਮ, ਬਹੁਤ ਵਧੀਆ ਲੱਗਿਆ ਤੇ ਮਤਲਬ ਇੱਦਾਂ ਹੈ ਕਿ ਇੱਕ ਇੱਕ ਚੀਜ਼ ਨੂੰ ਅਗਰ ਆਪਾਂ ਪੁੱਛਣ ਬੈਠਾਂਗੇ ਨਾ ਤਾਂ ਤੁਹਾਨੂੰ ਵੀਡੀਓ ਬਹੁਤ ਲੰਬੀ ਬਣ ਜਾਏਗੀ, ਤੁਸੀਂ ਪੂਰੀ ਦੇਖਣੀ ਨਹੀਂ।
ਹਾਂਜੀ।
ਸੋ ਤੁਸੀਂ ਮੈਮ ਨੂੰ ਕਾਲ ਕਰ ਸਕਦੇ ਹੋ ਜੇ ਕੁਛ ਵੀ ਤੁਹਾਨੂੰ ਕਸਟਮਾਈਜ਼ ਕਰਵਾਉਣਾ ਕਿ ਮੈਮ ਮੈਨੂੰ ਇਹ ਦਿੱਕਤ ਹੈ, ਮੈਂ ਇਹਦੇ ਕਰਕੇ ਕੁਛ ਕਰਨਾ ਚਾਹੁੰਦੀ। ਸਭ ਤੋਂ ਮੇਨ ਰੀਜ਼ਨ ਹੁੰਦਾ ਨਾ ਲੇਡੀਜ਼ ਦਾ ਹੁੰਦਾ ਕਿ ਮੇਰੇ ਵਾਲਾਂ ਲਈ, ਅੱਜ ਕੱਲ੍ਹ ਮੈਮ ਬਹੁਤ ਝੜ ਰਹੇ ਨੇ ਵਾਲ, ਇਹ ਮੌਸਮ ਦੀ ਵਜ੍ਹਾ ਨਾਲ ਝੜ ਰਹੇ ਨੇ ਜਾਂ ਕੀ ਵਜ੍ਹਾ?
ਦੇਖੋ, ਕੁਛ ਤਾਂ ਮੌਸਮ ਦਾ ਹੈ ਹੀ ਹੈ ਰੋਲ ਆਪਣਾ, ਕਿਉਂਕਿ ਐਤਕੀ ਜਿਵੇਂ ਬਰਸਾਤਾਂ ਹੋਈਆਂ ਜਾਂ ਵੈਸੇ ਵੀ ਬਰਸਾਤਾਂ ਦੇ ਵਿੱਚ ਹਿਊਮਿਡਿਟੀ ਇੰਨੀ ਹੁੰਦੀ ਹੈਗੀ ਹੈ ਕਿ ਜਿਹੜੀ ਵਰਕਿੰਗ ਲੇਡੀਜ਼ ਨੇ, ਤੁਸੀਂ ਸੋਚੋ ਕਿ ਵੀ ਇਸ ਵਾਲਾਂ ਨੂੰ ਹਵਾ ਲਗਵਾਉਣਗੀਆਂ, ਉਹਨਾਂ ਦੀ ਇੱਕ ਆਪਣੀ ਮਤਲਬ ਟਾਈਮ ਦੀ ਬਾਈਂਡਿੰਗ ਹੈਗੀ ਹੈ, ਜਿਹਦੇ ਕਰਕੇ ਉਹ ਟਾਈਮ ਨਹੀਂ ਦੇ ਸਕਦੇ, ਤਾਂ ਬਾਲਾਂ ਦੇ ਅੰਦਰ ਥੋੜ੍ਹਾ ਜਿਹਾ ਮੋਇਸਚਰ ਰਹਿ ਜਾਂਦਾ, ਜਿਹਦੇ ਕਰਕੇ ਜੜ੍ਹਾਂ ਜਿਹੜੀਆਂ ਨੇ ਨਰਮ ਹੋ ਜਾਂਦੀਆਂ ਨੇ ਔਰ ਵਾਲ ਜਿਹੜੇ ਹੈਗੇ ਨੇ, ਜਦੋਂ ਅਸੀਂ ਕੰਘੀ ਮਾਰਦੇ ਹਾਂ, ਗਿਰਦੇ ਆ।
ਹੂੰ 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 ਹੂੰ।
ਛੁੱਟੀ ਵਾਲੇ ਦਿਨ ਮੈਂ ਸਭ ਨੂੰ ਇਹੀ ਸੁਜੈਸਟ ਕਰੂੰਗੀ ਕਿ ਘੱਟੋ ਘੱਟ ਆਪਣੇ ਵਾਲਾਂ ਨੂੰ ਥੋੜ੍ਹੀ ਜਿਹੀ ਓਇਲਿੰਗ ਕਰੋ। ਓਇਲਿੰਗ ਤੋਂ ਬਾਅਦ ਫਿਰ ਤੁਸੀਂ ਉਹਨਾਂ ਦਾ ਹੈਡ ਬਾਥ ਲਵੋ ਔਰ ਨੋਰਮਲੀ ਜਿੰਨੇ ਸ਼ੈਂਪੂ ਹੈਗੇ ਨੇ, ਟਰਾਈ ਕਰੋ ਕਿ ਉਹਦੇ ਜਿਹੜੇ ਇੰਗਰੀਡੀਐਂਟਸ ਹੈਗੇ ਨੇ ਉਹਨਾਂ ਨੂੰ ਪੜ੍ਹ ਕੇ ਯੂਜ਼ ਕਰੋ, ਤਾਂ ਕਿ ਉਹ ਤੁਹਾਡੇ ਵਾਲਾਂ ਨੂੰ ਮਤਲਬ ਕੋਈ ਨੁਕਸਾਨ ਨਾ ਦੇ ਸਕਣ। ਮੈਂ ਉਸ ਕੰਸੈਪਟ ਨੂੰ ਮੱਦੇਨਜ਼ਰ ਰੱਖਦੇ ਹੋਏ ਤਿੰਨ ਚਾਰ ਤਰ੍ਹਾਂ ਦੀਆਂ ਸ਼ੈਂਪੂ ਬਾਰਸ ਬਣਾਉਂਦੀ ਹਾਂ।
ਇਹ ਸ਼ੈਂਪੂ ਬਾਰਸ, ਇਹਦੇ 'ਚ ਕੰਡੀਸ਼ਨਰ ਵੀ ਹੈ?
ਇਹਦੇ 'ਚ ਕੰਡੀਸ਼ਨਰ ਵੀ ਹੈਗਾ ਵਾ, ਟਾਈਮ ਵੀ ਬਚੇਗਾ ਔਰ ਬਸ ਥੋੜ੍ਹਾ ਜਿਹਾ ਹੁੰਦਾ ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਨੈਚੁਰਲ ਇੰਗਰੀਡੀਐਂਟਸ ਨੇ ਔਰ ਇਹਦੇ 'ਚ ਇਹ ਹੈ ਕਿ ਪਾਣੀ ਦਾ ਥੋੜ੍ਹਾ ਜਿਹਾ ਦੇਖਣਾ ਪੈਂਦਾ।
ਟਾਈਮ ਵੀ ਬਚੇਗਾ। ਠੀਕ ਹੈ, ਠੀਕ ਹੈ।
ਔਰ ਮੈਂ ਇੱਕ ਨਵੀਂ ਚੀਜ਼ ਹੋਰ ਬਣਾਈ ਸੀਗੀ, ਉਹ ਹੈਗੀ ਹੈ ਜੀ, ਮੇਰੇ ਘਰ 'ਚ ਪੱਗ ਹੈਗਾ, ਸਕਿਨ ਦੀ ਪ੍ਰੋਬਲਮ ਰਹਿੰਦੀ ਹੈ ਪੱਗਸ ਨੂੰ ਜਾਂ ਡੋਗਸ ਨੂੰ, ਅਤੇ ਮੈਂ ਉਹਨਾਂ ਦੇ ਲਈ ਇੱਕ ਸੋਪ ਤਿਆਰ ਕੀਤਾ ਹੈਗਾ ਵਾ।
ਹੂੰ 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 ਹੂੰ। ਓਕੇ।
ਇਹ ਲੱਗਦਾ ਇੱਦਾਂ ਜਿੱਦਾਂ ਗੁੜ ਹੈ, ਲੇਕਿਨ ਇਹਦੇ 'ਚ ਸਾਨੂੰ ਪਤਾ ਸੀ ਜਦੋਂ ਛੋਟੇ ਹੁੰਦੇ ਸੀ ਤਾਂ ਸਾਡੇ ਫਾਦਰ ਸਾਹਿਬ ਵੀ ਡੋਗਸ ਨੂੰ ਥੋੜ੍ਹੀ ਸਲਫਰ ਦਿੰਦੇ ਸੀਗੇ ਜਾਂ ਕਿ ਉਹਨਾਂ ਦੀ ਸਕਿਨ ਜਿਹੜੀ ਹੈਗੀ ਹੈ ਠੀਕ ਰਹੇ।
ਹੂੰ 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 ਹੂੰ। ਠੀਕ ਹੈ। ਓਕੇ।
ਸੋ ਮੈਂ ਵੀ ਉਸ ਕੰਸੈਪਟ ਨੂੰ ਮੇਰੇ ਮਾਇੰਡ 'ਚ ਸੀਗਾ ਥੋੜ੍ਹਾ ਜਿਹਾ, ਮੈਂ ਰੱਖ ਕੇ ਅਤੇ ਆਪਣੇ ਪੱਗ ਦੇ ਲਈ ਬਣਾਏ ਹੈਗੇ ਨੇ।
ਵਾਓ, ਠੀਕ ਹੈ।
ਜੇ ਕਿਸੇ ਹੋਰ ਨੂੰ ਵੀ ਜ਼ਰੂਰਤ ਹੋਵੇ ਤਾਂ ਉਹ ਕਾਲ ਕਰ ਸਕਦੇ ਨੇ।
ਬਿਲਕੁਲ ਮੈਮ, ਨੰਬਰ ਇੱਕ ਵਾਰ ਦੱਸ ਦਿਓ ਤੁਸੀਂ ਆਪਣਾ, ਤਾਂ ਕਿ ਕਾਲਸ ਤੁਹਾਨੂੰ ਕਰ ਸਕਣ, ਕੁਛ ਵੀ ਪੁੱਛਣਾ ਹੋਵੇ ਉਹਨਾਂ ਨੇ।
ਹਾਂਜੀ, ਬਿਲਕੁਲ। ਮੇਰਾ ਕੰਟੈਕਟ ਨੰਬਰ ਪਲੀਜ਼ ਨੋਟ ਕਰ ਸਕਦੇ ਆ ਤਾਂ ਕਰ ਲੈਣ, 8591425725।
ਠੀਕ ਹੈ। ਤੇ ਮੈਮ, ਇਹਦੇ ਲਈ ਅਗਰ ਕਸਟਮਾਈਜ਼ ਕੁਛ ਵੀ ਕਰਵਾਉਣਾ ਹੁਣ, ਉਹ ਕਿੰਨੇ ਦਿਨ ਤੱਕ ਰੈਡੀ ਹੋ ਜਾਏਗਾ, ਉਹਦਾ ਦੱਸ ਦਿਓ ਬਸ।
ਦੇਖੋ, ਮੈਂ ਮਿਨੀਮਮ ਜਿਹੜਾ ਹੈਗਾ ਇੱਕ ਹਫ਼ਤਾ ਲੈ ਕੇ ਚੱਲਦੀ ਹਾਂ, ਕਿਉਂਕਿ ਹਰ ਇੱਕ ਦੇ ਲਈ ਜਿਹੜੀ ਕਸਟਮਾਈਜੇਸ਼ਨ ਕਰਨੀ ਹੈ, ਉਹ ਸਿੰਗਲ ਪੀਸ ਤਾਂ ਬਣਦਾ ਨਹੀਂ ਹੈ, ਲੇਬਰ ਉਨੀ ਹੀ ਲੱਗਦੀ ਹੈਗੀ ਹੈ।
ਠੀਕ ਹੈ। ਹੂੰ ਹੂੰ।
ਸੋ ਮੇਰੀ ਗੁਜ਼ਾਰਿਸ਼ ਹਰ ਇੱਕ ਨੂੰ ਇਹੀ ਹੈ ਵੀ ਕੋਈ ਵੀ ਚੀਜ਼ ਲਵੋ ਅਤੇ ਘੱਟੋ ਘੱਟ ਉਹਦੇ ਦੋ ਪੀਸ ਜ਼ਰੂਰ ਲੈਣ।
ਠੀਕ ਹੈ ਮੈਮ, ਠੀਕ।
ਠੀਕ ਹੈ।
ਮੈਮ, ਇੱਕ ਤਾਂ ਹੋ ਗਿਆ ਕਿ ਸਭ ਨੇ ਆਪਣੇ ਵਾਸ਼ਰੂਮ ਕਲੀਨ ਰੱਖਣੇ, ਇਹ ਤਾਂ ਹੋ ਗਿਆ ਆਪਣੇ ਲਈ, ਬਟ ਫੈਸਟੀਵਲ ਸੀਜ਼ਨਸ ਵੀ ਆ ਰਹੇ ਨੇ, ਅੱਗੇ ਦੀਵਾਲੀ ਵੀ ਆਣੀ, ਤੇ ਗਿਫਟ ਵੀ ਤਿਆਰ ਹੋ ਸਕਦੇ ਨੇ?
ਹਾਂਜੀ, ਬਿਲਕੁਲ ਬਿਲਕੁਲ। ਮੈਂ ਹੈਂਪਰ ਜਿਹੜੇ ਹੈਗੇ ਨੇ ਉਹ ਤਿਆਰ ਕਰਦੀ ਹਾਂ ਔਰ ਮੇਰੀ ਗੁਜ਼ਾਰਿਸ਼ ਹੈਗੀ ਹੈ ਕਿ ਸਾਰਿਆਂ ਨੂੰ ਕਿ ਇਸ ਦੀਵਾਲੀ ਜਾਂ ਇਸ ਸਾਲ ਦੇ ਜਿਹੜੇ ਤਿਉਹਾਰ ਆ ਰਹੇ ਨੇ, ਬਿਹਤਰ ਹੈ ਕਿ ਥੋੜ੍ਹੀਆਂ ਜਿਹੀਆਂ ਮਿਠਾਈਆਂ ਘਟਾ ਦਿੱਤੀਆਂ ਜਾਣ, ਮੂੰਹ ਮਿੱਠਾ ਕਰਨ ਜੋਗਾ ਹੋਵੇ ਕਿਸੇ ਨੂੰ ਵੀ ਜਿਹੜਾ ਦੇਣਾ, ਬਾਕੀ ਇਹਨਾਂ ਚੀਜ਼ਾਂ ਦੇ ਨਾਲ ਆਪਣੇ ਲਈ ਅਤੇ ਆਪਣਿਆਂ ਨੂੰ ਤੁਸੀਂ ਇਹ ਗਿਫਟ ਦਿਓ ਤਾਂ ਕਿ ਉਹਨਾਂ ਦੀਆਂ ਵੀ ਸਿਹਤਾਂ, ਉਹਨਾਂ ਦੀ ਵੀ ਸਕਿਨ ਜਿਹੜੀ ਹੈਗੀ ਹੈ ਉਹ ਹੋਰ ਅੱਛੀ ਬਣ ਸਕੇ।
ਉਹ ਫਿਰ ਤੁਸੀਂ ਕਾਫੀ ਡਿਫਰੈਂਟ ਚੀਜ਼ਾਂ ਹੋਣਗੀਆਂ ਨਾ ਉਹਦੇ ਵਿੱਚ।
ਹਾਂਜੀ, ਉਹ ਮੈਨੂੰ ਜਿਸ ਤਰ੍ਹਾਂ ਦਾ, ਕਿਉਂਕਿ ਇੰਸਟਾਗ੍ਰਾਮ ਦੇ ਉੱਤੇ ਸਾਰਾ ਕੁਛ ਹੈਗਾ ਇਹ, ਅਗਰ ਕਿਸੇ ਨੇ ਵੀ ਕੋਈ ਔਡਰ ਕਰਨਾ ਹੋਏ ਤਾਂ ਮੈਨੂੰ ਇੰਸਟਾਗ੍ਰਾਮ ID ਮੇਰਾ ਹੈਗਾ natural_.
ਠੀਕ ਹੈ। ਆਈਡੀ ਦੱਸ ਦਿਓ ਆਪਣੀ।
_products_62।
ਠੀਕ ਹੈ, thank you, ਤੁਸੀਂ ਟਾਈਮ ਦਿੱਤਾ ਤੇ ਬਹੁਤ ਸੋਹਣੀ ਜਾਣਕਾਰੀ ਸਾਡੇ ਤੱਕ ਪਹੁੰਚਾਈ। ਤੇ ਜਿਹੜੇ ਵੀ ਦੇਖ ਰਹੇ ਨੇ, ਤੁਹਾਨੂੰ ਕੋਈ ਵੀ, ਪਹਿਲਾਂ ਤਾਂ ਦੇਖੋ, ਅਗਰ ਵਾਸ਼ਰੂਮ ਨੂੰ ਬਹੁਤ ਸੋਹਣਾ ਬਣਾਉਣਾ ਚਾਹੁੰਦੇ ਹੋ, ਇੱਕ ਤਾਂ ਉਹਦੇ ਲਈ ਹੈ, ਉਹਦੇ ਨਾਲ ਨਾਲ ਤੁਹਾਡਾ ਦੂਜਾ ਫਾਇਦਾ ਇਹ ਹੈ ਕਿ ਤੁਹਾਡੀ ਖੁਦ ਦੀ ਬਾਡੀ ਜਿਹੜੀ ਆ, ਉਹ ਸਕਿਨ ਜਿਹੜੀ ਆ, ਉਹ ਸਮੂਥ ਹੋਣ ਲੱਗ ਜਾਏਗੀ। ਇੱਕ ਤਾਂ ਤੁਹਾਡੇ ਵਾਸ਼ਰੂਮ ਸੋਹਣੇ ਲੱਗਣਗੇ ਪਏ ਇਹ ਚੀਜ਼ਾਂ ਦੇ ਨਾਲ, ਤੇ ਇਹਦੇ ਨਾਲ ਨਾਲ ਤੁਹਾਡੀ ਸਕਿਨ ਵੀ ਬੈਟਰ ਹੋ ਜਾਏਗੀ। ਦੋ ਦੋ ਫਾਇਦੇ ਨੇ। ਬਾਕੀ ਤੁਹਾਨੂੰ ਕੋਈ ਵੀ ਦਿੱਕਤ ਹੈ, ਇੱਕ ਮੇਨ ਚੀਜ਼ ਕੈਂਸਰ ਪੇਸ਼ੈਂਟਸ ਲਈ ਵੀ ਸਾਬਣ ਬਣ ਚੁੱਕਾ, ਇਹ ਬਹੁਤ ਇੰਪੋਰਟੈਂਟ ਸੀਗਾ। ਤਾਂ ਵੀਡੀਓ ਨੂੰ ਤੁਸੀਂ ਪਲੀਜ਼ ਸ਼ੇਅਰ ਕਰ ਦਿਓ, ਸਿਰਫ ਇੱਕ ਚੀਜ਼ ਨਾਲ ਹੀ ਚਾਹੇ, ਕਿ ਜਿਹੜੇ ਕੈਂਸਰ ਪੇਸ਼ੈਂਟ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਹੋਰ ਰਾਹਤ ਜਿਹੜੀ ਉਹ ਜ਼ਰੂਰ ਮਿਲੇ। ਬਣੇ ਰਹੋ ਸਾਡੇ ਨਾਲ, ਧੰਨਵਾਦ।